ਹਲਕਾ ਜੰਡਿਆਲਾ ਗੁਰੂ ਵਿੱਚ ਕੈਬਨਿਟ ਮੰਤਰੀ ਤੇ ਹਲਕੇ ਦੇ ਐੱਮ.ਐੱਲ.ਏ. ਸਰਦਾਰ ਹਰਭਜਨ ਸਿੰਘ ਈ.ਟੀ.ਓ. ਦੀ ਅਗਵਾਈ ਹੇਠ ਅੱਜ ਪਿੰਡ ਧਰਮੂ ਚੱਕ ਤੋਂ ਆਮ ਆਦਮੀ ਪਾਰਟੀ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀਆਂ ਲੋਕ ਹਿਤੈਸ਼ੀ ਨੀਤੀਆਂ ਅਤੇ ਹਲਕਾ ਵਿਧਾਇਕ ਸਰਦਾਰ ਹਰਭਜਨ ਸਿੰਘ ਈ.ਟੀ.ਓ. ਵੱਲੋਂ ਹਲਕੇ ਵਿੱਚ ਕੀਤੇ ਜਾ ਰਹੇ ਵਿਕਾਸ ਕਾਰਜਾਂ ਤੋਂ ਪ੍ਰਭਾਵਿਤ ਹੋ ਕੇ ਹਰਪਾਲ ਸਿੰਘ, ਰਛਪਾਲ ਸਿੰਘ, ਤਲਵਿੰਦਰ ਸਿੰਘ, ਜੋਗਿੰਦਰ ਸਿੰਘ ਸਮੇਤ ਕਈ ਪਰਿਵਾਰ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋਏ।
ਅੱਜ ਜੰਡਿਆਲਾ ਗੁਰੂ ਹਲਕੇ ਦੇ ਪਿੰਡ ਧਰਮੂ ਚੱਕ ਦੇ ਵਿੱਚ ਨਾਲ ਹੀ ਸਾਡੇ ਇੱਕ ਪਿੰਡ ਲੱਗਦਾ ਹੈ ਵਿੰਜਰਵਾਲ।
ਵਿੰਜਰਵਾਲ ਜੀ, ਹਾਂਜੀ।
ਵਿੰਜਰਵਾਲ।
ਹਾਂਜੀ।
ਇਹ ਪੰਚਾਇਤ ਤੇ ਧਰਮੂ ਚੱਕ ਦੇ ਵਿੱਚ ਸੀਗੀ।
ਹਾਂਜੀ ਹਾਂਜੀ।
ਤੇ ਵੈਸੇ ਹਲਕਾ ਜਿਹੜਾ ਆ ਇਹ ਮਜੀਠਾ ਪੈਂਦਾ ਸੀਗਾ, ਜਿਹੜਾ ਕਿ ਹੁਣ ਜੰਡਿਆਲਾ ਹਲਕੇ ਦੇ ਨਾਲ ਜੁੜ ਚੁੱਕਾ ਹੈ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਸੋ ਅੱਜ ਬੜੀ ਖੁਸ਼ੀ ਵਾਲੀ ਗੱਲ ਆ ਸਾਡੇ ਵਾਸਤੇ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਹਰਪਾਲ ਸਿੰਘ ਜੀ ਦੀ ਅਗਵਾਈ ਦੇ ਹੇਠ ਕੁਝ ਲਗਭਗ 20 ਪਰਿਵਾਰ ਜਿਹੜੇ ਨੇ ਉਹ ਅਕਾਲੀ ਦਲ ਨੂੰ ਛੱਡ ਕੇ ਤੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ।
ਹਾਂਜੀ ਹਾਂਜੀ। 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 ਸ਼ਾਮਲ ਹੋ ਗਏ।
ਬੜਾ ਮੰਨੇ ਪਰਿਵਾਰ ਨੇ, ਬੜੀ ਸਾਰੇ ਜਿਹੜੇ ਸ਼ਖਸੀਅਤਾਂ ਨੇ ਬੜੀਆਂ ਸਨਮਾਨਯੋਗ ਨੇ। ਇਹਨਾਂ ਨੇ ਅੱਜ ਆਮ ਆਦਮੀ ਪਾਰਟੀ ਦੇ ਤੇ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਜਿਹੜੇ ਵਿਕਾਸ ਦੇ ਕੰਮ ਕੀਤੇ ਹੋਏ ਨੇ, ਉਹਨਾਂ ਤੋਂ ਪ੍ਰਭਾਵਿਤ ਹੋ ਕੇ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੇ ਨੇ ਸ਼ਾਮਲ ਹੋਏ ਨੇ।
ਅਸੀਂ ਮੰਤਰੀ ਸਾਹਿਬ ਦੇ ਨਾਲ ਜੁੜੇ ਹਾਂ ਜੀ। ਪਹਿਲਾਂ ਮਤਲਬ ਅਕਾਲੀ ਦਲ ਕਾਂਗਰਸ ਦੇ ਨਾਲ ਸੀ, ਹਾਂਜੀ, ਤੇ ਵੋਟਾਂ ਤਾਂ ਚਲੋ 17 'ਚ ਅਸੀਂ ਮੰਤਰੀ ਸਾਹਿਬ ਨੂੰ ਪਾਈਆਂ ਸੀ, ਪਰ ਇਹਨਾਂ ਨੇ ਸਾਡੀ ਪੰਚਾਇਤ ਜਿਹੜੀ ਸੀ ਉਹ ਧਰਮੋਂ ਚੱਕਣਾ ਸੀ ਤੇ ਹਲਕਾ ਸਾਡਾ ਮਜੀਠੇ ਨਾਲ ਸੀ। ਤੇ ਹੁਣ ਅਸੀਂ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹਾਂਜੀ, ਹਨ ਜਿਹੜੇ ਰਹਿੰਦੇ ਕੰਮ ਸਾਡੇ ਕਿਸੇ ਨੇ ਵੀ ਨਹੀਂ ਕੀਤੇ, ਉਹ ਹੁਣ ਮੰਤਰੀ ਸਾਹਿਬ ਜੀ ਹਾਂਜੀ, ਯਕੀਨ ਹੈ ਇਹਨਾਂ ਤੇ।
ਕਰਨਗੇ।
ਬਹੁਤ ਬਹੁਤ ਧੰਨਵਾਦ ਜੀ ਇਹਨਾਂ ਦਾ।